ਕਹਿੰਦੇ ਲੱਖੂ ਹੈ ਸੈਦੋਕੇ ਵਾਲਾ, ਅੱਜ ਤੇ ਵਜਨੀ ਖੇਡ ਰਿਹਾ ਹੈ। ਮੈਨੂੰ ਲੱਗਦਾ ਵੀ ਖਿਡਾਰੀਆਂ ਦੀ ਘਾਟ ਹੋਣੀ ਹੈ। ਇਹ ਮੁੰਡਾ ਕਹਿੰਦੇ ਮਲੇਸ਼ੀਆ ਦੇ ਖੇਡ ਮੈਦਾਨਾਂ ਵਿੱਚ ਵੀ ਖੇਡਿਆ ਹੈ ਔਰ ਕਬੱਡੀ ਓਪਨ ਦੇ ਵਿੱਚ ਵੀ ਸੋਹਣੀ ਖੇਡ ਦਿਖਾਉਂਦਾ ਹੈ। ਜਿੱਥੇ ਵੀ ਸੈਦੋਕੇ ਦੀ ਟੀਮ ਬਣਦੀ ਹੈ, ਇਹ ਮੁੰਡਾ ਬਣਾਉਂਦਾ ਹੈ। ਤੇ ਕਹਿੰਦੇ ਬਾਹੂ ਅਕਬਰਪੁਰ ਵਾਲੇ ਸ਼ੀਲੂ ਦੇ ਨਾਲ ਭਰਾਵਾਂ ਤੋਂ ਵੱਧ ਕੇ ਪਿਆਰ ਹੈ। ਜਿੱਥੇ ਜਿੱਥੇ ਵੀ ਸੈਦੋ ਦੀ ਟੀਮ ਬਣਦੀ ਹੈ, ਆ ਇੱਕੋ ਇੱਕ ਬੰਦਾ ਜਿਹੜਾ ਸ਼ੀਲੂ ਨੂੰ ਪੰਜਾਬ ਦੇ ਵਿੱਚ ਲੈ ਕੇ ਆਉਂਦਾ। ਤੇ ਜਦ ਇਲਾਕੇ ਦੇ ਵਿੱਚ ਜਦ ਵੀ ਸ਼ੀਲੂ ਬੈਸਟ ਹੁੰਦਾ ਤੇ ਉਹ ਲੱਖੇ ਨੂੰ ਫੋਨ ਮਾਰਦਾ ਵੀ ਲੱਖਿਆ, ਆਪਾਂ ਬੈਸਟ ਹੈ, ਚਾਹੇ ਗੱਡੀ ਹੈ, ਚਾਹੇ ਮੋਟਰਸਾਈਕਲ, ਚਾਹੇ ਟਰੈਕਟਰ, ਜਿਹੜੀ ਚੀਜ਼ ਜਿੱਤਦੀ ਉਹ ਪਹਿਲਾਂ ਲੱਖੂ ਦੇ ਘਰੇ ਜਾਂਦੀ ਹੈ। ਤੇ ਫੇਰ ਕਹਿੰਦੇ ਫੇਰ ਜਾ ਕੇ ਕਿਤੇ ਉਹ ਗੱਡੀ ਜਿਹੜੀ ਫੇਰ ਹਰਿਆਣੇ ਵੱਲ ਨੂੰ ਚੱਲਦੀ ਹੈ। ਅੱਜ ਸ਼ੀਲੂ ਨੇ ਆਉਣਾ ਸੀ ਪਰ ਆ ਤੇ ਨਹੀਂ ਸਕਿਆ। ਲੱਖੂ ਕਹਿੰਦਾ ਵੀ ਅੱਜ ਸ਼ੀਲੂ ਨੇ ਆਪਣੇ ਪਿਆਰ ਦੇ ਜ਼ਰੀਏ ਰਵੀ ਕੈਲਰਮ ਤੇ ਬੂਰੀਆ ਸੀਸਰ ਨੂੰ ਭੇਜਿਆ ਵੀ ਅੱਜ ਲੱਖੂ ਨੇ ਟੀਮ ਬਣਾਉਣੀ ਹੈ ਤੇ ਲੱਖੂ ਦੇ ਸੱਦੇ ਤੇ ਆਪਾਂ ਡਾਲੇ ਪਿੰਡ ਦੇ ਵਿੱਚ ਖੇਡਣਾ ਹੈ। ਲੈ ਵੀ ਲੱਖੂ, ਤੇਰਾ ਬਹੁਤ ਬਹੁਤ ਧੰਨਵਾਦ ਹੈ। ਜਦ ਵੀ ਇਲਾਕੇ ਦੇ ਵਿੱਚ ਟੂਰਨਾਮੈਂਟ ਹੁੰਦਾ ਹੈ ਤੇ ਮੁੰਡਾ ਸਿਰੇ ਦੀ ਟੀਮ ਬਣਾਉਂਦਾ ਹੈ। ਬਹੁਤ ਬਹੁਤ ਧੰਨਵਾਦ ਹੈ।